ਕਿਉਂਕਿ ਹੁਣ ਤੇ ਅਸੀਂ ਇੱਕੋ ਕੰਮ ਐ ਗੋਲਕ ਦੇ ਕੋਲ ਖਲੋਜੀਦਾ ਐ ਰੋਈ ਜਾਂਦੇ ਨੇ ਬੰਦੇ ਰੋਈ ਜਾਂਦੇ ਨੇ ਆ ਨਹੀਂ ਹੋਇਆ ਜੀ ਉਹ ਨਹੀਂ ਹੋਇਆ ਜੀ ਤੇ ਜਦੋਂ ਅਸਨ ਦੀ ਵਾਰੀ ਆਉਂਦੀ ਉਦੋਂ ਠੇਕੇ ਦੇ ਜਾ ਖਲੋਂਦੇ ਨੇ ਉੱਥੋਂ ਬੋਤਲਾ ਲੈਣਗੇ ਫਿਰ ਤਾਬਿਆਂ ਤੇ ਜਾ ਕੇ ਮੁਰਗੇ ਖਾਣਗੇ ਜਦੋਂ ਦੁੱਖ ਹੋਏਗਾ ਉਦੋਂ ਫਿਰ ਗੁਰਦੁਆਰੇ ਆ ਜਾਣਗੇ ਕਦੇ ਖੁਸ਼ੀ ਵੀ ਪ੍ਰਗਟ ਕੀਤੀ ਗੁਰਦੁਆਰੇ ਆ ਕੇ ਰੋਂਦੇ ਪਿੱਟ ਦੀ ਤੁਰੇ ਆਉਨੇ ਆ ਜਦੋਂ ਮਹਾਰਾਜ ਕੁਝ ਦੇ ਦਿੰਦਾ ਹੈ ਜਬ ਕਿ ਛਪਾਵੇ ਤਬ ਗਰਭ ਕਰਤ ਹੈ ਫਿਰ ਸ਼ਰਾਬਾਂ ਤੇ ਪਾਲਟੀਆਂ ਤੇ ਵੱਡੇ ਵੱਡੇ ਨਾਚ ਗਾਣੇ ਅਡੰਬਰ ਫਿਰ ਨਹੀਂ ਆਪਨੂੰ ਗੁਰਦੁਆਰਾ ਸੋਚਦਾ ਬੰਦਾ ਬਿਮਾਰ ਹੋ ਜਾਏ ਬੰਦਾ ਹਸਪੀਟਲ ਜਾਵੇ ਅਸੀਂ 2 ਘੰਟਿਆਂ ਚ ਗੁਰਦਾਰੇ ਆ ਜਾਣੇ ਆ ਗਿਆਨੀ ਜੀ ਛੇਤੀ ਅਰਦਾਸ ਕਰ ਦਿਓ ਬਾਪੂ ਮਰ ਚਲੇਆ ਤੇ ਜਦੋਂ ਕਾਕਾ ਜਾਮ ਪਵੇ 40 ਦਿਨਾਂ ਬਾਅਦ ਆਉਨੇ ਸੀ ਪੂਰੀ ਠੇਕੇ ਦੀ ਸ਼ਰਾਬ ਮਕਾ ਕੇ ਫਿਰ ਗੁਰਦੁਆਰੇ ਦਾ ਟਾਈਮ ਲੱਗਦਾ ਹੈ ਸਾਡਾ ਵੀ ਚਲੋ ਬੱਚਾ ਨਹੀਂ ਆ ਸਕਦਾ ਬੱਚੇ ਦੀ ਮਾਂ ਨਹੀਂ ਆ ਸਕਦੀ ਬਾਕੀ ਟੰਬਰ ਤੇ ਗੁਰਦੁਆਰੇ ਆ ਸਕਦਾ ਹੈ ਨਾ ਕਿ ਮਹਾਰਾਜ ਪੁੱਤਰ ਦਿੱਤਾ ਤੁਸੀਂ